Amritpal Singh ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਨਵੇਂ ਸੰਸਦ ਮੈਂਬਰ ਸਹੁੰ ਚੁੱਕਣ ਵਾਲੇ ਨੇ। ਇਸ ਦੌਰਾਨ ਇੱਕ ਲਿਸਟ ਸਾਹਮਣੇ ਆਈ ਹੈ, ਜਿਸ ਵਿੱਚ ਪੰਜਾਬ ਦੇ ਨਵੇਂ ਬਣੇ ਸੰਸਦ ਮੈਂਬਰਾਂ ਦੇ ਨਾਂ ਸ਼ਾਮਲ ਨੇ। ਇਸ 'ਚ ਦੱਸਿਆ ਗਿਆ ਹੈ ਕਿ ਪੰਜਾਬ ਦੇ ਐਮਪੀ ਕੱਲ ਯਾਨੀ 25 ਤਰੀਕ ਨੂੰ ਸਹੁੰ ਚੁੱਕਣ ਵਾਲੇ ਨੇ। ਇਸ 'ਚ ਖਡੂਰ ਸਾਹਿਬ ਤੋਂ ਐਮਪੀ ਤੇ ਜੇਲ੍ਹ 'ਚ ਬੰਦ Amritpal Singh ਦਾ ਨਾਂ ਵੀ ਸ਼ਾਮਲ ਹੈ। ਇਸ 'ਚ ਉਹਨਾਂ ਦੇ ਸਹੁੰ ਚੁੱਕਣ ਦਾ ਸਮਾਂ ਵੀ ਲਿਖਿਆ ਹੋਇਆ ਹੈ। ਉਹ 12 ਤੋਂ 1 ਵਜੇ ਦੇ ਵਿੱਚ ਸਹੁੰ ਚੁੱਕਣਗੇ। ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਕੱਲ Amritpal Singh ਹੈ ਜਿਹੜੇ 12 ਤੋਂ 1 ਵਜੇ ਦੇ ਦਰਮਿਆਨ ਸਹੁੰ ਚੁੱਕਣਗੇ। ਉਹ ਖਡੂਰ ਸਾਹਿਬ ਤੋਂ ਐਮਪੀ ਚੁਣੇ ਗਏ ਨੇ। ਵੱਡੀ ਲੀਡ ਨਾਲ ਜਿੱਤ ਹਾਸਲ ਹੋਈ ਹੈ ਉਹਨਾਂ ਨੂੰ। ਫਿਲਹਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਸਾਲ ਦਾ ਜਿਹੜਾ ਐਨਐਸਏ ਹੋਰ ਵਧਾ ਦਿੱਤਾ ਹੈ, ਜਿਸ ਵੱਲੋਂ ਉਹਨਾਂ ਦੇ ਪਰਿਵਾਰ ਵੱਲੋਂ ਵੀ ਉਹਨਾਂ ਦਾ ਵਿਰੋਧ ਕੀਤਾ ਗਿਆ। ਤੁਹਾਨੂੰ ਇਸ ਵੇਲੇ ਦੀ ਵੱਡੀ ਖਬਰ ਇਹ ਦੱਸ ਦਿੰਦੇ ਆ ਕਿ Amritpal Singh ਕੱਲ ਸੰਸਦ ਭਵਨ ਵਿੱਚ ਜਿਹੜਾ ਸਹੁੰ ਚੁੱਕਣਗੇ, ਉਹ 12 ਵਜੇ ਤੋਂ 1 ਵਜੇ ਦੇ ਦਰਮਿਆਨ ਜਿਹੜੀ ਹੈ ਸਹੁੰ ਚੁੱਕ ਸਕਦੇ ਨੇ।